ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਗਰਮੀ ਬਹੁਤ ਆ ਜੀ, ਗਰਮੀ ਦਾ ਇੰਨਾ ਕੁ ਕਹਿਰ ਆ ਜਿੰਨਾ ਤੁਸੀਂ ਕਹਿ ਦਿਓ, ਕਹਿੰਦੇ ਵੀ ਦੁਬਈ ਦਾ ਵੀ ਰਿਕਾਰਡ ਆਪਣੀ ਐਤਕੀ ਗਰਮੀ ਨੇ ਤੋੜਤਾ। ਦੁਬਈ ਦੇ ਵਿੱਚ 35-36 ਡਿਗਰੀ ਤਾਪਮਾਨ ਤੇ ਆਪਣੇ 50 ਡਿਗਰੀ ਤਾਪਮਾਨ ਤੱਕ ਵੀ ਗੱਲ ਇਹ ਪਹੁੰਚੀ ਹੋਈ ਹੈ। 48, 49 ਤਾਂ ਨਾਰਮਲ ਹੀ ਹੋ ਗਿਆ ਹੁਣ ਇਹ ਕੰਮ, ਇੰਨੀ ਕੁ ਆਪਣੇ ਗਰਮੀ ਹੁਣ ਪੈ ਰਹੀ ਆ। ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਵੱਧ ਤੋਂ ਵੱਧ ਰੁੱਖ ਜ਼ਰੂਰ ਲਗਾਓ ਜੀ। ਇੱਕ ਲਾਓ, ਦੋ ਲਾਓ, ਤਿੰਨ ਲਾਓ, ਚਾਰ ਲਾਓ, ਪਰ ਵੱਧ ਘੱਟੋ ਘੱਟ ਇੱਕ ਤਾਂ ਲਾਓ। ਜੇ ਆਪਾਂ ਇੱਕ ਰੁੱਖ ਲਾਉਣਾ ਸ਼ੁਰੂ ਕਰ ਦਿੱਤਾ ਤਾਂ ਆਪਣੇ ਪੰਜਾਬ ਦੀ ਪੂਰੀ ਆਬਾਦੀ ਦੇਖ ਲਓ ਜੀ ਕਿੰਨੀ ਆ, ਤਾਂ ਕਿ ਜੋ ਬੂਟਿਆਂ ਦੀ ਆਪਣੀ ਜੋ ਇੰਨੀ ਗਰਮੀ ਆ, ਤਾਂ ਕਿ ਘਟ ਕੇ ਆਪਣਾ ਡਿਗਰੀ ਤਾਪਮਾਨ ਘਟੇ, ਕਿਉਂਕਿ ਹੁਣ ਇੰਨੀ ਕੁ ਗਰਮੀ ਦੇ ਵਿੱਚ ਬਾਹਰ ਨਿਕਲਣਾ ਆਪਾਂ ਨੂੰ ਕਿਆ, ਬੱਚਿਆਂ ਨੂੰ ਵੀ, ਜਿਹੜੇ ਜੀਵ ਜੰਤੂ ਪੰਛੀ ਆ, ਉਹਨਾਂ ਨੂੰ ਵੀ ਬਹੁਤ ਔਖਾ ਜੀ, ਕਿਉਂਕਿ ਗਰਮੀ ਹੀ ਬਹੁਤ ਪੈ ਰਹੀ ਆ ਆਪਣੇ ਪੰਜਾਬ ਦੇ ਵਿੱਚ। ਤੇ ਪਹੁੰਚਿਆ ਹੋਇਆ ਮਾਤਾ ਕੋਲ, ਮਾਤਾ ਨੂੰ ਵੀ ਮੈਂ ਇੱਕੋ ਗੱਲ ਕਹਿਣਾ ਵੀ ਹੁਣ ਤਾਂ ਆਪਾਂ ਨੇ ਚਲੋ ਏਸੀ ਲਵਾਇਆ, ਮਾੜਾ ਮੋਟਾ ਤੂੰ ਕਮਰੇ ਕੁਮਰੇ ਨੂੰ ਠੰਡਾ ਕਰ ਲਿਆ ਕਰ। ਤੇ ਕਹਿੰਦੀ, ਨਾ ਜੀ ਪੁੱਤ, ਮੈਂ ਨਹੀਂ ਬੈਠ ਸਕਦੀ ਏਸੀਆਂ ਦੇ ਵਿੱਚ, ਮੈਂ ਤਾਂ ਪੱਖੇ ਵਿੱਚ ਹੀ ਬੈਠਣਾ। ਆਹ ਦੇਖੋ ਜੀ, ਛੱਤ ਪਰ ਪੱਖਾ ਸੀ, ਚੱਲਦਾ ਜੀ, ਦਿਖਣਾ ਨਹੀਂ ਜੀ ਇੱਕ। ਤੇ ਮਾਤਾ ਕੋਲ ਬੈਠੇ ਆ। ਹਾਂਜੀ।
ਬਸ ਪੁੱਤ, ਠੀਕ ਠਾਕ ਹੈ, ਵਧੀਆ ਹੈ। ਮਹਾਰਾਜ
ਸਤਿ ਸ੍ਰੀ ਅਕਾਲ।
ਤੰਦਰੁਸਤੀ ਦੇਵੇ ਤੁਹਾਨੂੰ, ਤੁਹਾਨੂੰ ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਤੇ ਮਹਾਰਾਜ ਤੁਹਾਨੂੰ ਤੰਦਰੁਸਤੀਆਂ ਰੱਖੇ, ਮਹਾਰਾਜ ਤੁਹਾਡੇ ਬੱਚਿਆਂ ਨੂੰ, ਤੁਹਾਨੂੰ, ਮੇਰੀਆਂ ਧੀਆਂ ਜੋ ਵੀ ਦੇਖਦੀਆਂ ਵੀਡੀਓ ਸਭ, ਨਹੀਂ ਵੀ ਦੇਖਦੇ ਉਹ ਵੀ ਸਾਰੇ ਰਾਜ਼ੀ ਰਹੋ ਪੁੱਤ। ਗਰਮੀ ਬਹੁਤ ਪੈਂਦੀ ਹੈ ਪੁੱਤ, ਵੀ ਗਰਮੀ ਨੇ ਇਨਸਾਨ ਮਾਰੇ ਪਏ ਹੈ ਤੇ ਮੈਨੂੰ ਆਦਤ ਨਹੀਂ ਹੈਗੀ।
ਬੀਬੀ, ਇਨਸਾਨ, ਜਾਨਵਰਾਂ ਦਾ, ਪੰਛੀਆਂ ਦਾ ਕਿਆ ਹਾਲ ਹੋਊਗਾ?
ਹੁਣ ਆ ਪੁੱਤ ਜਾਨਵਰ ਫਿਰਦੇ ਆ। ਦੁਪਹਿਰੇ ਨੂੰ ਮੈਂ ਪਾਣੀ ਰੱਖੂੰ ਕਦੇ ਵੀ, ਚਲੋ ਪੀ ਲੈਣ। ਦਾਣੇ ਹੈ ਵੀ, ਪਰ ਧੁੱਪਾਂ ਹੀ ਕਹਿਰ ਮਚਾਇਆ ਪਿਆ, ਧੁੱਪਾਂ ਮਾ ਬਾਹਰ ਨਹੀਂ ਨਿਕਲ ਸਕਦੇ, ਇੰਨੀ ਕੁ ਧੁੱਪ ਪੈਂਦੀ ਹੈ।
ਬਹੁਤ।
ਵੀ ਪੁੱਤ ਧੁੱਪ ਤੇ ਸਾਰੇ ਬਚੋ, ਕਹਿਰ ਦੀ ਧੁੱਪ ਹੈ ਇਹ। ਵੀ ਹੋਰ ਪੁੱਤ ਸਭ ਠੀਕ ਠਾਕ ਹੈ, ਵਧੀਆ ਹੈ, ਮਹਾਰਾਜ ਤੁਹਾਨੂੰ
ਤੁਸੀਂ ਸਾਰੇ ਜਣੇ ਮੈਂ ਕਿਹਾ ਕਰੋ ਮਾਤਾ ਨੂੰ ਜੀ, ਸਾਡਾ ਤਾਂ ਮੰਨਦੀ ਨਹੀਂ ਬੀਬੀ ਕਹਿਣਾ ਵੀ ਮਾੜਾ ਮੋਟਾ ਏਸੀ ਵਿੱਚ ਬਹਿ ਜਿਆ ਕਰ, ਪਰ ਸਾਡਾ ਇਹ ਕਹਿਣਾ ਨਹੀਂ ਮੰਨਦੀ। ਇਹ ਦੇਖਿਓ ਜੀ ਹੁਣ ਕਿਆ ਜਵਾਬ ਆਉਣਾ।
ਮੇਰਾ ਤਾਂ ਜੀ ਆਹ ਜਵਾਬ ਹੈ ਵੀ ਮੈਂ ਏਸੀ ਦੇ ਕੋਲ ਨਹੀਂ ਬੈਠ ਸਕਦੀ।
ਕਿਉਂ ਮੈਂ ਨਹੀਂ ਅੰਦਰ ਬੰਦ ਹੋ ਸਕਦੀ। ਮੈਂ ਰਹਿਣ ਦੀ ਹਾਂ ਖੁੱਲ੍ਹੀ ਜਗ੍ਹਾ ਦੇ ਵਿੱਚ ਬੈਠ ਕੇ ਪੱਖਾ ਝੱਲਣਾ ਅਤੇ ਛੱਤ ਵਾਲਾ ਪੱਖਾ ਵੀ ਚੱਲੇ।
ਬੀਬੀ, ਮੈਂ ਮੰਨ ਗਿਆ, ਪਰ ਹੁਣ ਪਤਾ ਕਿਆ ਹੈ?
ਮੈਨੂੰ ਆਦਤ ਨਹੀਂ, ਮੈਂ ਕਰਾਂ ਕਿਆ ਪੁੱਤ? ਮੈਨੂੰ ਕਹਿੰਦੇ ਤਾਂ ਸਾਰੇ ਹੀ ਆ ਵੀ ਤੂੰ ਬੈਠੀ ਕਰ ਗਰਮੀ ਤੇ, ਤੂੰ ਗਰਮੀ ਕਰਕੇ ਨਹੀਂ ਮੈਨੂੰ ਆਇਆ ਨਿਆਣਿਆਂ ਨੇ। ਹੁਣ ਮੈਂ ਕਿਆ ਕਰਾਂ ਜੀ, ਮੇਰਾ ਹੁਣ ਇਹ ਜਦ ਮਨ ਨਹੀਂ ਅੰਦਰ ਸੁਭਾਅ ਨਹੀਂ ਹੈਗਾ, ਮੈਂ ਕਿਆ ਕਰ ਸਕਦੀ?
ਉਹ ਮੈਂ ਮੰਨ ਗਿਆ ਬੀਬੀ, ਪਰ ਮਾੜਾ ਮੋਟਾ ਤਾਂ ਅੰਦਰ ਬਹਿ ਜਾ ਕਰ, ਇਹੋ ਜਿਹੀ ਗਰਮੀ ਦੇ ਵਿੱਚ ਸੇਕ ਮਾਰਨਾ।
ਚਲੋ ਕੋਈ ਨਹੀਂ ਹੁਣ ਪੁੱਤ, ਜਦ ਹੁਣ ਆਪਣਾ ਆਪਣਾ ਸੁਭਾਅ ਹੈ, ਕਰਾਂ ਵੀ ਕਿਆ।
ਸੁਭਾਅ?
ਜਾਂਦੀ ਤਾਂ ਹੈਗੀ ਮੈਂ ਅੰਦਰ, ਪਰ ਫਿਰ ਮੈਂ ਕਹਿੰਦੀ ਮੇਰਾ ਸਾਹ ਬੰਦ ਹੋ ਗਿਆ, ਮੈਂ ਬਾਹਰ ਨਿਕਲ ਜਾਵਾਂ।
ਨਹੀਂ, ਆਹ ਠੀਕ ਆ, ਸੁਭਾਅ ਦਾ ਕਿੱਥੋਂ ਤੋਂ ਗੱਲ ਆ ਗਈ ਸੁਭਾਅ?
ਸੁਭਾਅ ਹੁੰਦਾ ਆਪਣੇ ਆਪਣੇ ਅੰਦਰ ਬੈਠਣੇ ਦਾ। ਮੈਂ ਨਹੀਂ ਪੁੱਤ ਅੰਦਰ ਬੈਠ ਸਕਦੀ, ਮੈਂ ਤਾਂ ਉਰੇ ਆਪਣਾ ਪੱਖਾ ਚੱਲਦਾ ਹੈ, ਕਦੇ ਛੱਤ ਵਾਲਾ ਲਾ ਲਿਆ, ਕਦੇ ਦੂਆ ਲਾ ਲਿਆ, ਕਦੇ ਮੈਂ ਆਪਣਾ ਬਾਹਰ ਘੁੰਮ ਆਉਂਦੀ ਹਾਂ।
ਹਾਂ।
ਸੰਝ ਸਵੇਰ ਆਪਣਾ ਬਾਹਰ ਵੀ ਜਾਂਦੀ ਹਾਂ, ਗੇੜਾ ਗੂੜਾ ਕੱਢਦੀ ਹਾਂ, ਕਿਤੇ ਖੜ੍ਹ ਗਏ, ਕਿਤੇ ਬਹਿ ਗਏ। ਐਂ ਤਾਂ ਬੀਬੀ ਬੰਨੀ ਵੀ ਅੰਦਰ ਹੈ ਹੀ ਨਹੀਂ, ਪਰ ਮੈਂ ਫਿਰ ਤੁਰ ਕੇ ਆਪਣਾ ਸਾਰਾ ਟਾਈਮ ਕੱਢ ਜਾਂਦੀ।
ਉਹ ਦੁਪਹਿਰ ਨੂੰ ਤਾਂ ਬੀਬੀ ਕੋਈ ਜਾਮ ਨਹੀਂ ਹੁੰਦਾ, ਕਿਸੇ ਕੋਲ ਜਾ ਨਹੀਂ ਹੁੰਦਾ।
ਦੁਪਹਿਰੇ ਤਾਂ ਚਲੋ ਪੁੱਤ ਬੈਠ ਜਾਣਾ ਅੰਦਰ, ਪਰ ਜਿਹੜੀ ਬੈਠ ਨਹੀਂ ਨਾ ਹੁੰਦਾ, ਮੈਨੂੰ ਏਸੀ ਦੇ ਕੋਲ ਬੈਠਣਾ ਔਖਾ।
ਅੱਛਾ ਅੱਛਾ, ਛੱਡ, ਮੈਨੂੰ ਐਂ ਦੱਸ ਇੱਕ ਗੱਲ ਵੀ ਜਿੰਨੀ ਗਰਮੀ ਹੁਣ ਆਪਣੇ ਉਰੇ ਪੈ ਰਹੀ ਆ, ਇੰਨੀ ਗਰਮੀ ਸੱਚੀ ਦੱਸੀ ਕਦੇ ਪਈ ਆ?
ਕਦੇ ਪਈ ਨਹੀਂ ਦੀ ਪਈ ਬਹੁਤ, ਐਤਕੀ ਤਾਂ ਗਰਮੀ ਬਹੁਤ ਹੈ ਪੁੱਤ, ਇੰਨੀ ਠੰਡ ਪੈਣੀ ਹੈ ਸਿਆਲ ਵਿੱਚ।
ਜਿੰਨੀ ਐਤਕੀ ਹੁਣ ਗਰਮੀ ਆ, ਕਦੇ ਨਹੀਂ ਦੇਖੀ ਨਹੀਂ।
ਹਾਂ, ਨਹੀਂ, ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ ਆਉਂਦਾ। ਚਲੋ ਕੋਈ ਨਹੀਂ, ਆ ਲੰਘ ਚੱਲਿਆ ਮਹੀਨਾ ਬਹੁਤਾ, ਇਹੀ ਬੜਾ ਹੁੰਦਾ ਹੈ। ਕਿਤੇ ਰਹਿ ਗਏ 15 ਕੁ ਦਿਨ।
ਚੱਲ ਬੀਬੀ, ਮੈਂ ਤੇਰੀ ਗੱਲ ਨਾਲ ਸਹਿਮਤ ਆ, 15 ਦਿਨ ਰਹਿ ਗਏ ਚਾਹੇ 10 ਦਿਨ ਰਹਿ ਗਏ, ਪਰ ਜਿੰਨੇ ਹੁਣ ਆਪਾਂ ਬੂਟਿਆਂ ਨੂੰ, ਦਰਖਤਾਂ ਨੂੰ ਵੱਢਦੇ ਆ, ਆਪਾਂ ਨੂੰ ਇੰਨੇ ਵੀ ਤਾਂ ਲਾਉਣੇ ਚਾਹੀਦੇ ਆ।
ਮੈਂ ਤਾਂ ਪੁੱਤ ਲਾਣੇ ਚਾਹੀਦੇ ਸਭ, ਲਾਓ ਆਪਣੇ ਆਪਣੇ ਭਾਈ ਬਾੜਿਆਂ ਵਿੱਚ ਲਾਓ।
ਰੁੱਖ ਨਾਲ ਖਿਲਵਾੜ ਹੋਇਆ ਰਿਹਾ ਬਹੁਤ।
ਮੈਂ ਤਾਂ ਪੁੱਤ ਬਹੁਤ ਲਾਏ ਵੇ, ਮੇਰਾ ਤਾਂ ਹੁਣ ਡੰਗਰੇ ਨਹੀਂ ਛੱਡਦੇ। ਬੜਾ ਪਲਿਆ ਹੋਇਆ ਅਮਰੂਦ ਤਾਂ ਉਹ ਖਾ ਲਿਆ, ਖਾ ਲਿਆ। ਬਾਕੀ ਇਹ ਦੋ ਡੇਕਾਂ ਪਤਾ ਨਹੀਂ ਕਿੱਕਣਾ ਫਲ ਗਈਆਂ ਲਾਈਆਂ ਹੋਈਆਂ।
ਕਹਿੰਦਾ ਰੁੱਖ ਲਗਾਓ, ਰੁੱਖ ਲਗਾਓ, ਵਾਤਾਵਰਨ ਬਚਾਓ।
ਹਾਂ, ਬਾਕੀ
ਜਿੰਨੇ ਆਪਾਂ ਰੁੱਖ ਲਾਉਂਗੇ ਬੀਬੀ, ਆਪਾਂ ਨੂੰ ਉਨਾ ਫਾਇਦਾ, ਤਾਂ ਹੀ ਮੀਂਹ ਆਊ, ਨਹੀਂ ਜਿਹੜੇ ਹਿਸਾਬ ਨਾਲ ਗਰਮੀ ਹੈ ਤਾਂ ਬੀਬੀ ਵੱਧ ਹੀ ਜਾਣੀ ਆ।
ਲਾਓ ਭਾਈ, ਸਾਰੇ ਹੀ ਲਾਓ। ਹਾਂ, ਲੋਕ ਤਾਂ ਡਾਕਟਰ ਤਾਂ ਕਹਿੰਦੇ ਲੋਕ ਵੀ ਏਸੀ ਨਾ ਲਾਓ, ਦਰਖਤ ਲਾਓ। ਏਸੀ ਨਾ ਲਾਓ, ਦਰਖਤਾਂ ਨੂੰ ਫਾੜ ਕੇ ਉਹਦੇ ਥੱਲੇ ਬੈਠੋ।
ਹਾਂ, ਸ਼ੁੱਧ ਹਵਾ ਲਓ ਜਿਹੜੀ ਆਪਣੇ ਸਰੀਰ ਨੂੰ, ਆਪਣੇ ਅੰਦਰਾਂ ਨੂੰ ਚਾਹੀਦੀ ਆ, ਹਨਾ?
ਹਾਂ ਹਾਂ ਹਾਂ, ਇਹਦਾ ਆਪਣਾ ਹੁਣ ਅੰਦਰ ਬਿਮਾਰੀਆਂ ਦੇ ਘਰ ਹੈ, ਲਾ ਤਾਂ ਲਏ ਸਭ ਨੇ।
ਹੁਣ ਹਰੇਕ ਘਰ ਤਾਂ ਬੀਬੀ ਹੋ ਗਿਆ, ਜਿਹਦੇ ਮਰਜ਼ੀ ਘਰ ਦੇਖ ਲੈ, ਏਸੀ ਲੱਗਿਆ ਹੋਇਆ।
ਹਾਂ, ਲੱਗਿਆ ਹੋਇਆ।
ਫੇਰ ਹੁਣ ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਆ ਵੀ ਇਹ ਗਰਮੀ ਵੀ ਆਪਣੇ ਹੱਥੇ ਆ ਬੀਬੀ, ਐ ਨਹੀਂ ਕਿ ਪਰਮਾਤਮਾ ਤਾਂ ਦਿਖਾ ਰਿਹਾ ਵੀ ਜੇ ਤੁਸੀਂ ਮੇਰੇ ਨਾਲ ਖਿਲਵਾੜ ਕਰਦੇ ਆ ਨਾ, ਤਾਂ ਮੈਂ ਐਦਾਂ ਤੇ ਐਦਾਂ ਕਰ ਸਕਦਾ।
ਉਹ ਵਾਹਿਗੁਰੂ ਵੀ ਪੁੱਤ, ਜਿਹੇ ਜਿਹੇ ਬੰਦੇ ਹੋ ਗਏ, ਉਹ ਜਿਹਾ ਉਹ ਵੀ ਹੋ ਗਿਆ।
ਉਹੋ ਜਿਹਾ ਪ੍ਰਮਾਤਮਾ ਹੋ ਗਿਆ। ਕਹਿਣ ਬੀਬੀ ਆਏ ਆ, ਹੁਣ ਮੇਰੇ ਤੇਰੇ ਵਰਗੇ ਤਾਂ ਚਲੋ ਕਹਿ ਕੇ ਪਾਣੀ ਮੰਗ ਲੈਣਾ, ਬਹਿ ਜਾਣਾ, ਸਭ ਡੰਗਰ ਜਾਨਵਰਾਂ ਦਾ ਕਿਆ ਬਣੂ?
ਡੰਗਰਾਂ ਦਾ
ਇਹੋ ਜਿਹੀ ਧੁੱਪਾਂ ਵਿੱਚ ਉਹ ਅੱਗ ਵਰਸਦੀ ਆ।
ਮੁਸ਼ਕਲ। ਅੱਗ ਵਸਦੀ ਹੈ ਉੱਧਰ ਭੋਲੀ ਕੰਨੀ, ਠੰਡ ਬਹੁਤ।
ਹਾਂ, ਕਿੰਨੀ ਕੁ?
ਉਹ ਤਾਂ ਅੰਦਰ ਬੈਠੇ
ਕਿ ਕੰਮ ਉੱਪਰ ਜਾਂਦਾ ਨਹੀਂ ਛੱਪੀ ਚੀਜ਼ਾਂ।
ਜਾਂਦੇ ਆ, ਜਿਹੜੀ ਠੰਡ ਬਹੁਤ ਆ ਉੱਥੇ, ਠੰਡ ਉਤਰੇ ਇਸ ਏਰੀਆ ਮਾ ਮੀਂਹ ਪੈਂਦੇ ਆ ਉੱਧਰ।
ਹੁਣ ਵੀ ਠੰਡੀ ਹਵਾ ਚੱਲਦੀ ਹੋਣੀ, ਸ਼ੀਤ ਲਹਿਰ।
ਹਵਾ ਚੱਲਦੀ ਆ, ਹਾਂ ਅੱਜ। ਹਾਂ।
ਨਿਆਣੇ ਅੰਦਰ ਬੈਠੇ ਹੋਣੇ ਆ, ਨਿਆਣੇ ਸਕੂਲ ਨਹੀਂ ਜਾਂਦੇ ਹੋਣੇ।
ਅੰਦਰ। ਨੈਣ ਉਹ ਜੱਪੀ ਦਾ ਘਰੇ ਹੈ ਤੇ ਕਿਰਨਾ ਗਈ ਸੀ।
ਕਿੱਥੇ ਸਕੂਲ?
ਹਮ।
ਠੀਕ ਆ। ਤੇ ਉਹਦਾ ਸੰਦੀਪ ਭੈਣ ਨੂੰ ਪੁੱਛ ਲਿਆ, ਠੀਕ ਠਾਕ ਆ?
ਮੈਨੂੰ ਕੋਈ ਫੋਨ ਹੀ ਨਹੀਂ ਮਿਲਾ ਕੇ ਦਿੰਦਾ।
ਹਾਂ, ਤੈਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ?
ਨਾ। ਨਹੀਂ, ਮੈਨੂੰ ਕੋਈ ਜਾਂ ਫੋਨ ਹੀ ਨਹੀਂ।
ਫੋਨ ਵੀ ਨਹੀਂ ਆਇਆ? ਸੁੱਖੋ ਭੈਣ ਦਾ ਫੋਨ ਆਇਆ ਹੋਣਾ ਇਹ ਤਾਂ।
ਨਾ, ਮੈਨੂੰ ਸੁੱਖੋ ਦਾ ਨਹੀਂ ਆਇਆ, ਪਰਸੋਂ ਚੌਥੇ ਮਿਲ ਕੇ ਗਈ ਸੀ, ਫੋਨ ਫਾਨ ਫਿਰ ਬਾਅਦ ਚ ਨਹੀਂ ਆਇਆ ਕੋਈ।
ਉਹ ਤਾਂ ਜਾਣੀ ਕਿ ਠੀਕ ਆ, ਸਾਡੀ ਗੱਲ ਹੋ ਗਈ ਤੇ ਅਸੀਂ ਪੁੱਛ ਲਿਆ ਤਾਂ ਆਪਰੇਸ਼ਨ ਵੀ ਹੋ ਗਿਆ ਤੇ ਠੀਕ ਆ ਹੁਣ ਵੀ ਜਿਵੇਂ।
ਹਾਂ। ਹਾਂ। ਘਰ ਜਾ ਰਿਹਾ।
ਹਾਂ, ਘਰ ਮੈਨੂੰ ਲੱਗਦਾ ਇੱਥੇ ਮਾਲਾ ਸ਼ਾਇਦ ਲੈ ਕੇ ਆਉਣਾ ਤਾ ਉਹਨਾਂ ਨੇ, ਤੇ ਉਹ ਜਾਣੀ ਕਿ ਅੱਗੇ ਨਾਲੋਂ ਬਹੁਤ ਫਰਕ ਆ।
ਜੇ ਮਾਲਾ ਆਇਆ ਫਿਰ ਤਾਂ ਮੈਨੂੰ ਲੈ ਜੀ।
ਜੇ ਭਾਂਬਰੀ ਹੋਏ ਤਾਂ ਨਹੀਂ ਜਾਣਾ।
ਭਾਂਬਰੀ ਪੁੱਤ ਮੈਂ ਕਿਆ ਕਰਨਾ ਏਡੀ ਦੂਰ, ਕਬ ਸਾਲ ਪੁੱਛ
ਬੱਲੇ ਬੱਲੇ, ਬਹੁਤ ਦੂਰ ਆ ਤਾਂ ਭਾਂਬਰੀ ਆ।
ਚਲ ਜਾ ਆਉਂਗੀ ਫਿਰ ਤਾਂ ਹੋਰ।
ਲੈ ਜੂੰਗਾ ਤੈਨੂੰ ਮੈਂ ਕਿਸੇ ਦਿਨ, ਪਹਿਲਾਂ ਪਤਾ ਕਰ ਲੂੰਗੇ ਵੀ ਭਾਈ ਮਾਲਾ ਕਿ ਭਾਂਬਰੀ ਹੈ।
ਲੈ ਜੀ।
ਜੇ ਭਾਂਬਰੀ ਹੋਏ ਤਾਂ ਭਾਂਬਰੀ ਲੈ ਜੂ, ਜੇ ਮਾਲਾ ਹੋਏ ਤਾਂ ਤੈਨੂੰ ਮਾਲਾ ਲੈ ਜੂੰਗਾ, ਹਨਾ?
ਲੈ ਜੀ। ਆਹੋ।
ਜਾ ਆਉਂਗੇ। ਚੱਲ ਹੁਣ ਆਪਣੇ ਵੀ ਤਾਂ ਦੁੱਖ ਸੁੱਖ ਚ ਬਾਈ ਖੜਦੇ ਆ।
ਲੈ ਜੀ ਮੈਨੂੰ, ਮੈਂ ਕਿਆ ਕਰਾਂ ਹੁਣ ਪੁੱਤ, ਮੈਂ ਆਏ ਨਹੀਂ ਨਾ ਜਾ ਸਕਦੀ।
ਫੇ ਮੈਂ ਤੈਨੂੰ ਕੱਦਾ ਰੋਨਾ, ਬੀਬੀ ਤੂੰ ਮੋਟਰਸਾਈਕਲ ਸਿੱਖ ਲਾ, ਤੂੰ ਐਕਟਿਵਾ ਸਿੱਖ ਲਾ, ਤੂੰ ਕਿਹੜਾ ਕੁਛ ਸਿੱਖਦੀ ਆ?
ਨਾ ਨਾ।
ਹਾਂ, ਸਾਈਕਲ ਆਉਂਦਾ?
ਕਿਆ ਸਿੱਖਣੇ ਤਾਂ ਕਹਾਂ ਹੀ ਸਿੱਖ।
ਨਹੀਂ, ਸਾਈਕਲ ਆਉਂਦਾ?
ਨਾ।
ਜੇ ਸਾਈਕਲ ਆਉਂਦਾ ਤੇ ਤੈਨੂੰ ਛੱਡ ਦੇਣਾ ਵੀ ਚੜ੍ਹ ਜਾ ਬੀਬੀ ਇਹ ਤੇ ਭਾਂਬਰੀ ਫੋਨ ਕਰਨਾ, ਭਾਈ ਫੜ ਲੈ ਬੀਬੀ ਨੂੰ, ਆ ਗਈ ਤੇ।
ਹਾਂ, ਬੀਬੀ ਆ ਗਈ।
ਹੈਂ? ਨਾ ਬੀਬੀ ਤਾਂ ਸੱਚੀ ਕਦੇ ਵੀ ਚਲਾਇਆ ਸਾਈਕਲ?
ਹਾਂ, ਅਸੀਂ ਚਲਾਉਣੇ ਸਾਈਕਲ।
ਛੋਟੇ ਜਿਹੇ ਹੁੰਦਿਆਂ ਨੇ।
ਨਾ, ਅਸੀਂ ਨਹੀਂ ਕਰਦੇ ਇਹ ਜਿਹਾ ਕੰਮ, ਮੇਰੇ ਤਾਂ ਬਾਪ ਮਾਰਦੇ ਕਰਦਾ ਤਾਂ ਜਦ ਇਹ ਜਿਹਾ ਜ਼ਮਾਨਾ ਤਾਂ ਜਦ ਸਾਡਾ।
ਆ ਤਾਂ ਬੀਬੀ ਕੋਈ ਹੁੰਦਾ ਹੈਗਾ ਵੀ ਸਾਈਕਲ ਸੁਕਲ ਤਾਂ
ਸਾਨੂੰ ਤਾਂ ਰੋਟੀ ਨਹੀਂ ਤਾਂ ਦੇਣ ਦੇਣ ਜਾਣ ਦਿੰਦੇ ਖੇਤਾਂ ਵਿੱਚ।
ਘਰ ਤੇ ਨਹੀਂ ਨਿਕਲਣ ਦਿੰਦੇ।
ਹਾਂ, ਕਹਿ ਦਿੰਦੇ ਤੇ ਅਸੀਂ ਆਪੇ ਰੋਟੀ ਲੈ ਜੂਗੇ ਕੁੜੀਓ, ਤੁਸੀਂ ਨਹੀਂ ਆਉਣਾ ਖੇਤ ਵਿੱਚ, ਇਹੋ ਜਿਹਾ ਜ਼ਮਾਨਾ ਤਾਂ ਜਦ। ਹਾਂ।
ਜਦ ਬੀਬੀ ਖਾੜਕੂ ਬਹੁਤ ਜ਼ਿਆਦਾ ਤਾ,
ਖਾੜਕੂ ਦੇ ਨਾਲੇ ਉਹ ਵੀ ਕੁੜੀਆਂ ਜਦ ਜ਼ਮਾਨਾ ਨਹੀਂ ਸੀ ਪੁੱਤ, ਆਪਣੇ ਘਰੇ ਰਹਿੰਦੀਆਂ।
ਇੱਜ਼ਤ ਰੱਖਦੇ ਤੇ ਹਨਾ।
ਪੜ੍ਹਾਉਂਦਾ ਨਹੀਂ ਤਾਂ ਕੋਈ, ਇੰਨੀ ਪੜ੍ਹਾਈ ਨਹੀਂ ਸੀ। ਹਾਂ, ਕੋਈ ਗੱਲ ਨਹੀਂ ਸੀ, ਕੋਈ ਇੰਨਾ ਹਾਏ ਉਹ ਨਹੀਂ ਤਾਂ ਜਦ ਜ਼ਮਾਨਾ ਬਹੁਤ ਠੀਕ ਤਾ।
ਤੇ ਹੁਣ ਜ਼ਮਾਨਾ ਖਰਾਬ ਹੋ ਗਿਆ ਬਹੁਤ ਨਾ।
ਹੂੰ। ਜੈ।
ਸਮੇਂ ਸਮੇਂ ਦੀ ਗੱਲ ਆ ਬੀਬੀ, ਕਿ ਨਹੀਂ?
ਹਾਂ। ਅਸੀਂ ਤਾਂ ਪੁੱਤ ਕਦੇ ਰੋਟੀ ਨਹੀਂ ਲੈ ਕੇ ਗਏ ਖੇਤ।
ਬੀਬੀ ਤੇਰੇ ਨਾਨਕੇ ਕਬਹਿੜੀਆਂ ਹਨਾ, ਉਹ ਵੀ ਇਦਾਂ ਦੇ ਬੰਦੇ ਸਾਰੇ
ਹਾਂ। ਮਾਮੇ ਦਾ ਹੀ ਵੇਖੜੇ ਦੇ ਮਾਮੇ ਦਾ ਜੇ ਚਲੇ ਜਾਂਦੇ ਤੇ ਉਹ ਕਹਿ ਦਿੰਦੇ ਤੇ ਭਾਈ ਤੁਸੀਂ ਬਾਹਰ ਨਹੀਂ ਨਿਕਲਣਾ ਹੈ।
ਵੀ ਅਸੀਂ ਹੈਗੇ ਆ,
ਹਾਂ, ਅਸੀਂ ਆਪੇ ਕਰੂੰਗੇ, ਰੋਟੀ ਲੈਣ ਆਉਂਗੇ।
ਆਪੇ ਲੈ ਕੇ ਜਾਣੀ ਉਹਨਾਂ ਨੇ।
ਹਾਂ।
ਦੇਖ ਲੈ ਸਮਾਂ ਹੈ ਨਾ ਬੀਬੀ।
ਜਦ ਤਾਂ ਜੀ ਵੀ ਪੁੱਤ ਬਹੁਤ ਲੱਗਦਾ ਤੇ ਜ਼ਮਾਨਾ ਕੁਛ ਹੋਰ ਤਰ੍ਹਾਂ।
ਸਹੀ ਗੱਲ ਆ। ਚਲੋ ਜੀ, ਹੁਣ ਘਰ ਦੀ ਇੱਕ ਦੋ ਕੰਮ ਆ ਜੀ ਘਰ ਦੇ, ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਆਪਾਂ ਤੁਹਾਨੂੰ ਫਿਰ ਅਰਦਾਸ ਕਰਾਂਗੇ ਜੀ, ਵੱਧ ਤੋਂ ਵੱਧ ਬੂਟੇ ਲਾਓ, ਆਪਣਾ ਵਾਤਾਵਰਨ ਬਚਾਓ। ਜਿਹੜੇ ਹਿਸਾਬ ਦੇ ਨਾਲ ਇੰਨੀ ਗਰਮੀ ਪੈ ਰਹੀ ਹੈ, ਆਪਣੇ ਖਾਤਰ ਨਹੀਂ ਤਾਂ ਜੀਵ ਜੰਤੂਆਂ ਵਾਸਤੇ ਜ਼ਰੂਰ ਸਾਨੂੰ ਬੂਟੇ ਲਾਉਣੇ ਚਾਹੀਦੇ ਨੇ ਜੀ। ਤੇ ਦੇਖਦੇ ਹਾਂ ਅਸੀਂ ਕੱਲ੍ਹ ਨੂੰ ਨਰਸਰੀ ਤੇ ਦੋ ਚਾਰ ਬੂਟੇ ਅਸੀਂ ਦੇਖਦੇ ਹਾਂ ਉੱਥੇ ਲਾਵਾਂਗੇ। ਪਹਿਲਾਂ ਵੀ ਅਸੀਂ ਲਾਏ ਜ਼ਰੂਰ ਆ ਜੀ, ਹੋਰ ਲਾਵਾਂਗੇ। ਜਿੰਨੇ ਸਾਨੂੰ ਜਗ੍ਹਾ ਵੱਧ ਤੋਂ ਵੱਧ ਮਿਲੂਗੀ, ਅਸੀਂ ਉੱਥੇ ਬੂਟੇ ਜ਼ਰੂਰ ਲਾਵਾਂਗੇ। ਤੁਹਾਡੇ ਘਰਾਂ ਦੇ ਵਿੱਚ ਵੀ ਮਾੜੇ ਮੋਟੇ ਖੇਤਾਂ ਵਿੱਚ ਆ, ਕਿਤੇ ਤੁਹਾਨੂੰ ਲੱਗਦਾ ਜੀ ਤੁਹਾਡੇ ਸਕੂਲ ਆ, ਕੋਈ ਵੀ, ਉੱਥੇ ਬੂਟੇ ਵੱਧ ਤੋਂ ਵੱਧ ਲਾਓ, ਕਿਉਂਕਿ ਜੇ ਸਾਡਾ ਵਾਤਾਵਰਨ ਸਹੀ ਹੈ ਜੀ ਤਾਂ ਅਸੀਂ ਸਹੀ ਹਾਂ। ਤੇ ਠੀਕ ਹੈ ਜੀ, ਅਗਰ ਜੇ ਸਾਡੇ ਤੋਂ ਕੁਝ ਗਲਤੀਆਂ ਹੋਣ ਤਾਂ ਸਾਨੂੰ ਸ਼ਮਾ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸਾਡੀ ਵੀਡੀਓ ਨੂੰ ਬੀਬੀ ਕਿਆ?
ਲਾਈਕ, ਸ਼ੇਅਰ, ਕਮੈਂਟ ਕਰਦੇ।
ਕਮੈਂਟ ਕਰ ਦਿਆ ਕਰੋ ਜੀ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ 'ਚ।
ਮੇਰਾ ਤਾਂ ਇਹੀ ਬੋਲਦੀ ਹੈ, ਮੈਂ ਤਾਂ ਸਿਆਣੀ ਹੈ, ਤੁਹਾਨੂੰ ਪਤਾ ਹੀ ਹੈ।
ਠੀਕ ਹੈ ਜੀ।